ਕੁੰਮਦੀ ਸਕੂਲ ਦੇ ਕੋਲ ਹਲਤੀ ਵਾਲੇ ਚੌਂਕ ਦੇ ਵਿੱਚੋਂ ਇੱਕ 플ੌਟ ਦੇ ਵਿੱਚ ਲੱਗ ਗਈ 플ੌਟ ਦੇ ਵਿੱਚ ਜਦੋਂ ਆ ਕੇ ਦੇਖਿਆ ਤੇ ਇੱਕ ਗੱਡੀ ਖੜੀ ਆ ਓਏ ਕੰਨਾ ਫੁੱਸਤੀ ਹੋਈ ਇਧਰ ਉਧਰ ਦੇਖਦੇ ਆਂ ਦੇਖਦੇ ਆਂ ਲੋਕਾਂ ਨੇ ਦੱਸਿਆ ਤੇ ਇੱਕ ਗੱਡੀ ਖੜੀ ਆ ਜੀ ਉਹਦੇ ਵਿੱਚ ਦੋ ਹੈਗੇ ਆ ਲੇਡੀਜ਼ ਜੈਂਟਸ ਤੇ ਜਦੋਂ ਦੇਖਿਆ ਉਹ ਹਾਲਤ ਗੰਭੀਰ ਸੀ ਉਹਨਾਂ ਦੀ ਉਹ ਇਧੇ ਰੋਲਾ ਪੈਂਦਾ ਪੈਂਦਾ ਪਤਾ ਲੱਗਿਆ ਮੈਨੂੰ ਫੋਨ ਆਇਆ ਤੇ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ ਔਰ ਕ੍ਰਿਸ਼ਨਕਰ ਥਾਣੇ ਤੋਂ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਸਾਰੇ ਇੱਥੇ ਪਹੁੰਚ ਗਏ ਤੇ ਕਾਰਵਾਈ ਉਹਨਾਂ ਨੇ ਸ਼ੁਰੂ ਕਰ ਦਿੱਤੀ ਸੀ ਸਾਰੀ ਬਾਕੀ ਹੁਣ ਉਹਨਾਂ ਨੇ ਆਪਣੇ ਡੈਥ ਹੋ ਗਈਆਂ ਬਾਡੀਆਂ ਦੀ ਡੈੱਡ ਬਾਡੀ ਜਿਹੜੀ ਹੈਗੀ ਆਪਣੀ ਕਸਟਡੀ ਚ ਲੈ ਗਏ ਦੋ ਬਾਡੀਆਂ ਦੋਨੋਂ ਹੀ ਟੀ-ਰੈਕਸ ਦੀਆਂ ਤੇ ਬਾਕੀ ਹੁਣ ਸਵੇਰੇ ਕਾਰਵਾਈ ਜੋ ਵੀ ਹੋਵੇ ਉਹ ਸਵੇਰੇ ਦੇਖਿਆ ਜਾਵੇਗਾ ਇੱਕ ਸਾਨੂੰ ਨਾ ਇਨਫੋਰਮੇਸ਼ਨ ਮਿਲਿ ਸੀ ਕਿ ਇਹ ਸੀ ਕਿ ਸਤਨੌਰ ਪਿੰਡ ਚ ਅਲਟੋ ਬਲੈਕ ਕਲਰ ਚ ਦੋ ਸ਼ੱਕੀ ਬਾਡੀਜ਼ ਪਈਆਂ ਹੀਆਂ ਅੰਦਰ ਜਿਹੜਾ ਅਸੀਂ ਮੌਕੇ ਤੇ ਪਹੁੰਚੇ ਹਾਂ ਜਿਨ੍ਹਾਂ ਨੂੰ ਅਸੀਂ ਰੌਂਡ ਅਪ ਕਰ ਲਿਆ ਤੇ ਜਿਹਨੂੰ ਅਸੀਂ ਮਾਰਨਿੰਗ ਚ ਇਹਨਾਂ ਦਾ ਪੋਸਟਮਾਰਮ ਕਰਾ ਕੇ ਫਿਰ ਤੁਹਾਡੀ ਨਾਲ ਗੱਲ ਸੰਜੀਕਰਾਂਗੇ ਸਰ ਕੋਈ ਇੰਜਰੀ ਵੀ ਹੋਈ ਹੈ ਕੋਈ ਨਹੀਂ ਕੋਈ ਫਿਲਹਾਲ ਤੱਕ ਜੋ ਦੇਖਿਆ ਕਿ ਕੋਈ ਫਰੈਸ਼ ਇੰਜਰੀ ਨਹੀਂ ਹੈਗੀ ਬਾਕੀ ਪੋਸਟਮਾਰਮ ਤੋਂ ਜਿਹੜਾ ਆ ਫਰਚ ਲੱਗੇ ਕੀ ਸਰ ਪਤਾ ਲੱਗਿਆ ਕਿ ਕਿੱਥੋਂ ਦੇ ਵਿਅਕਤੀ ਨੇ ਹਾਂਜੀ ਜਿਹੜਾ ਮੁੰਡਾ ਜਿਹੜਾ ਮਰਨ ਵਾਲਾ ਉਹਦਾ ਨਾਮ ਆ ਦਲਵੀਸ ਤੇ ਜਿਹੜੀ ਨਾਲ ਥੁੜੀ ਸੀਗੀ ਉਹਦਾ ਨਾਮ ਜੱਜਨੀ ਹੈ ਇਹ ਪਥਰਾਣੇ ਤੋਂ